ਸਤਿ ਸ਼੍ਰੀ ਅਕਾਲ ਜੀ, Dainik Savera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬ ਦੀ ਭਗਵੰਤ ਮਾਨ ਸਰਕਾਰ ਦੀ ਗੱਲ ਕਰੀਏ, ਲਗਾਤਾਰ ਹਰ ਖੇਤਰ ਦੇ ਵਿੱਚ ਕੁਝ ਇਹੋ ਜਿਹੇ ਉਪਰਾਲੇ ਕਰ ਰਹੀ ਹੈ ਜਿਸ ਦੇ ਹੁਣ ਰਿਜ਼ਲਟ ਆਣੇ ਸ਼ੁਰੂ ਹੋ ਗਏ ਨੇ। ਅੱਜ ਖਿਡਾਰੀਆਂ ਨੂੰ ਸਨਮਾਨ ਕੀਤਾ ਗਿਆ, MLA Sukhanand ਸਾਡੇ ਨਾਲ ਨੇ, ਗੱਲਬਾਤ ਕਰਨੇ। MLA ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਲਗਾਤਾਰ ਜਿਹੜੇ ਉਪਰਾਲੇ ਕੀਤੇ ਗਏ ਸੀ ਪਿਛਲੇ 2 ਸਾਲਾਂ 'ਚ, ਹੁਣ ਉਹਨਾਂ ਦੇ ਕਹਿੰਦੇ ਰਿਜ਼ਲਟ ਆਣੇ ਸ਼ੁਰੂ ਹੋ ਗਏ। ਅੱਜ ਤੇ ਮੁੱਖ ਮੰਤਰੀ ਸਾਹਿਬ ਕਹਿ ਕੇ ਕਹਿੰਦੇ 70 ਸਾਲਾਂ ਦਾ ਰਿਕਾਰਡ ਟੁੱਟ ਗਿਆ, 20 ਮੈਡਲ ਪੰਜਾਬ ਦੇ ਖਿਡਾਰੀ ਜਿਹੜੇ ਨੇ ਸੋਚ ਲੈ ਕੇ, ਯਾਨੀ 20% ਕੋਟਾ ਪੰਜਾਬ ਦੇ ਖਿਡਾਰੀਆਂ ਦਾ ਫਿਕਸ ਕਰਤਾ ਐਤਕੀ ਖਿਡਾਰੀਆਂ ਨੇ।
ਇਹ ਉਹ ਗੱਲਾਂ ਨੇ ਜਿਹੜੀਆਂ ਅੱਜ ਤੋਂ ਜਦੋਂ ਸਰਕਾਰ ਬਣੀ ਨਾ, ਮੀਡੀਆ ਕਹਿੰਦਾ ਹੁੰਦਾ ਸੀ ਵੀ ਕਦੋਂ ਰਿਜ਼ਲਟ ਆਉਣਗੇ, ਕੀ ਕਰ ਰਹੇ ਹੋ, ਅਜੇ ਆਇਆ ਨਹੀਂ ਕੁਛ। ਤਾਂ ਅਸੀਂ ਕਹਿੰਦੇ ਸੀ ਵੀ ਵੇਟ ਕਰੋ, ਹੌਲੀ ਹੌਲੀ ਰਿਜ਼ਲਟ ਆਉਣਗੇ। ਤਾਂ ਦੂਜੇ ਸਾਲ ਦੇ ਵਿੱਚ ਲਗਭਗ 20 ਮੈਡਲ ਜਿਹੜੇ ਪਿਛਲੇ ਬਹੁਤ ਬੜੇ ਸਾਲਾਂ ਰਿਕਾਰਡ ਸੀ ਟੁੱਟ ਕੇ ਮਿਲੇ ਨੇ। ਬਾਕੀ ਜਿੱਥੇ ਤੁਸੀਂ ਖੜ੍ਹੇ ਆ ਨਾ ਆਪਾਂ 35 ਸੈਕਟਰ 'ਚ, ਇਹ ਬਿਲਡਿੰਗ ਭਾਗਾਂ ਵਾਲੀ ਆ। ਹਜ਼ਾਰਾਂ 30-40 ਹਜ਼ਾਰ ਬੱਚਿਆਂ ਨੂੰ ਇੱਥੋਂ ਨੌਕਰੀਆਂ ਮਿਲ ਗਈਆਂ। ਤੇ ਮੈਨੂੰ ਕੋਈ ਦੱਸ ਰਿਹਾ ਸੀ ਇੱਥੇ ਪਹਿਲਾਂ Congress ਦੇ ਕਿਸੇ ਵੱਡੇ ਲੀਡਰ ਦਾ ਦਫ਼ਤਰ ਹੁੰਦਾ ਸੀ, ਤਾਂ ਇੱਥੇ ਇਕੱਲੀਆਂ ਲੜਾਈਆਂ ਹੀ ਚੱਲਦੀਆਂ ਸੀਗੀਆਂ। ਅੱਜ ਇਹੀ ਭਵਨ, ਇਹੀ ਆਫਿਸ ਆਪਾਂ ਨੂੰ ਨੌਕਰੀਆਂ ਦਿੰਦਾ। ਅੱਜ ਦੇਖੋ ਲਗਭਗ 33 ਕਰੋੜ ਰੁਪਇਆ ਪਲੇਅਰਾਂ ਨੂੰ ਦਿੱਤਾ। ਤੇ ਬੜੀ ਵਧੀਆ ਗੱਲ ਇਹ ਆ, ਕਈ ਵਾਰ ਕੋਈ ਪਲੇਅਰ ਇੱਕ ਪਰਸਨਲ ਇਵੈਂਟ ਦੇ ਵਿੱਚੋਂ ਗੋਲਡ ਜਾਂ ਕੁਛ ਲੈ ਕੇ ਆਉਂਦਾ ਤਾਂ ਉਹਨੂੰ ਅਸੀਂ ਕਰੋੜ ਰੁਪਇਆ, 75 ਲੱਖ ਰੁਪਇਆ ਦਿੰਦੇ ਆ। ਹਾਕੀ ਟੀਮ ਸਾਰੀ ਦੀ ਸਾਰੀ ਗੋਲਡ ਲੈ ਕੇ ਆਈ ਤਾਂ ਉਹ ਪੂਰੀ ਦੀ ਪੂਰੀ ਟੀਮ ਨੂੰ ਪੈਸੇ ਨਹੀਂ ਦਿੱਤੇ, ਇਕੱਲੇ ਇਕੱਲੇ ਪਲੇਅਰ ਨੂੰ ਓਨੇ ਓਨੇ ਦਿੱਤੇ ਨੇ। ਤਾਂ ਉਹਦੇ ਪੂਰੇ 33 ਕਰੋੜ ਰੁਪਇਆ ਲਗਭਗ ਦਿੱਤਾ ਏ। ਤੇ 168 ਪਲੇਅਰ ਸੀਗੇ, ਜੇ ਮੈਂ ਗਲਤ ਨਾ ਹੋਵਾਂ ਤਾਂ, ਤੇ 20 ਗੋਲਡ ਸੀ ਜਿਹੜੇ ਉਹਨਾਂ ਨੂੰ ਸਾਰਿਆਂ ਨੂੰ ਮੈਡਲ ਆਏ ਨੇ, ਉਹਨਾਂ ਨੂੰ ਸਾਰਿਆਂ ਨੂੰ ਦਿੱਤੇ ਨੇ। ਤਾਂ ਤੁਸੀਂ ਦੇਖੋ ਆ ਮੇਰੇ ਜ਼ਿਲ੍ਹੇ ਵਾਲੇ ਤੂਰ ਵਰਗੇ ਮੈਨੂੰ ਮਿਲ ਕੇ ਗਏ ਨੇ, ਬੜੇ ਖੁਸ਼ ਆ ਸਾਰੇ, ਕਹਿੰਦੇ ਯਾਰ ਸਵਾਦ ਆ ਗਿਆ ਜਿਹੜਾ ਕੰਮ ਕੀਤਾ, ਅੱਜ ਤੋਂ ਪਹਿਲਾਂ ਸੋਚਿਆ ਵੀ ਨਹੀਂ ਸੀ, ਕਹਿੰਦੇ ਹੋਇਆ ਵੀ ਨਹੀਂ ਸੀਗਾ।
ਹੋਇਆ ਵੀ ਨਹੀਂ ਸੀ। ਲੇਕਿਨ ਓਵਰਆਲ ਅਗਰ ਸਿਆਸਤ ਦੀ ਗੱਲ ਕਰੀਏ, ਕਾਫੀ ਕੁਝ ਸਰਗਰਮੀਆਂ ਵੇਖਣ ਨੂੰ ਮਿਲ ਰਹੀਆਂ। ਹਾਲਾਂਕਿ ਕਹਿੰਦੇ ਪਾਰਾ ਕਹਿੰਦਾ ਬਹੁਤ ਡਿੱਗਿਆ ਹੋਇਆ, ਲੇਕਿਨ ਸਿਆਸਤ ਦਾ ਪਾਰਾ ਜਿਹੜਾ ਉਹ ਬਹੁਤ ਭਖਿਆ ਹੋਇਆ ਨਜ਼ਰ ਆ ਰਿਹਾ।
ਬਿਲਕੁਲ, ਸਿਆਸਤ ਦਾ ਪਾਰਾ ਕਦੇ ਨਹੀਂ ਡਿੱਗਦਾ, ਕਿਉਂਕਿ ਪੰਜਾਬ ਤੇ ਮਹਾਰਾਸ਼ਟਰ ਇੰਡੀਆ ਦੇ ਵਿੱਚ ਦੋ ਇੱਦਾਂ ਦੀਆਂ ਸਟੇਟਾਂ ਨੇ ਜਿੱਥੇ 24 ਘੰਟੇ ਰਾਜਨੀਤੀ ਦੀ ਗੱਲ ਹੁੰਦੀ ਰਹਿੰਦੀ ਆ। ਪਰ ਆਪਣੇ ਪੰਜਾਬ ਦਾ ਫਰਕ ਇਹ ਪੈ ਗਿਆ, ਰਾਜਨੀਤੀ ਵਧੀਆ ਰਾਜਨੀਤੀ ਦੀ ਗੱਲ ਹੋਣ ਲੱਗ ਗਈ। ਬਾਕੀ ਜਗ੍ਹਾ ਅਜੇ ਵੀ ਉਹ ਪੁਰਾਣੇ, ਉਹਨੂੰ ਸਿੱਟ ਲਿਆ, ਉਹਨੂੰ ਤਾਂ ਚੱਕ ਲਿਆ। ਤੇ ਇੱਥੇ ਪੋਜ਼ੀਟਿਵ ਚੀਜ਼ਾਂ ਚੱਲਦੀਆਂ ਨੇ, ਸੋਹਣੀ ਵਾਈਬ ਆ ਪੰਜਾਬ ਦੀ, ਸਾਰੇ ਲੋਕ ਪੋਜ਼ੀਟਿਵ ਨੇ, ਪਲੇਅਰ 'ਚ ਐਨਰਜੀ ਆ ਗਈ, ਤਾਂ ਇੱਥੇ ਜੋ ਕੁਛ ਹੋ ਰਿਹਾ ਵਧੀਆ ਹੋ ਰਿਹਾ।
ਚੰਡੀਗੜ੍ਹ ਦੇ ਵਿੱਚ MLA, ਚੰਡੀਗੜ੍ਹ ਦੇ ਵਿੱਚ ਮੇਅਰ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਅਤੇ Congress ਜਿਹੜੀ ਹੈ ਇਕੱਠੀ ਹੁੰਦੀ ਨਜ਼ਰ ਆਈ ਹੈ। ਪੰਜਾਬ ਦੇ ਵਿੱਚ ਜਿਹੜੀਆਂ ਗੱਲਾਂ ਹੋ ਰਹੀਆਂ ਸੀ ਨਹੀਂ ਇਕੱਠੇ ਹੋਵਾਂਗੇ, ਨਹੀਂ ਇਕੱਠੇ, ਲੇਕਿਨ ਚੰਡੀਗੜ੍ਹ ਦੇ ਵਿੱਚ ਪਹਿਲਾ ਐਗਜ਼ਾਮਪਲ ਆ ਗਿਆ ਕਿ ਇਕੱਠੇ ਹੋਣ ਨਾਲ ਆਮ ਆਦਮੀ ਪਾਰਟੀ ਦਾ ਮੇਅਰ ਬਣਦਾ ਨਜ਼ਰ ਆਇਆ। ਦੋ ਹੋਰ ਜਿਹੜੀਆਂ ਸੀਟਾਂ ਨੇ ਉਸ ਤੇ Congress ਦੇ ਕੈਂਡੀਡੇਟ ਜਿਹੜੇ ਨੇ ਉਹ ਜਿੱਤ ਦਰਜ ਕਰਦੇ ਹੋਏ ਨਜ਼ਰ ਆ ਰਹੇ ਨੇ।
ਚੰਡੀਗੜ੍ਹ 'ਚ ਸਾਡੀ ਪਹਿਲਾਂ ਵੀ ਮੈਜੋਰਟੀ ਆਈ ਸੀ, ਤੁਹਾਨੂੰ ਪਤਾ ਜਦੋਂ ਇਲੈਕਸ਼ਨ ਹੋਇਆ ਸੀਗਾ, ਬਟ ਉਸ ਤੋਂ ਬਾਅਦ ਜਿਹੜਾ ਬੀਜੇਪੀ ਦੀ ਫਿਤਰਤ ਹੈਗੀ ਆ, ਇਹਨਾਂ ਨੇ ਉਵੇਂ ਕੀਤਾ ਸੀਗਾ। ਤੇ ਬਟ ਬਾਕੀ ਚੀਜ਼ਾਂ ਨਾਲੋਂ ਕੌਣ ਇਕੱਠਾ ਹੁੰਦਾ, ਕਿਹਦਾ ਅਲਾਇੰਸ ਹੁੰਦਾ, ਕੌਣ ਕਿਹਦੇ ਨਾਲ ਹੁੰਦਾ, ਉਹਦੇ ਨਾਲੋਂ ਅਲੱਗ ਇਹ ਆ ਵੀ ਜਿਹੜੀ ਪਾਰਟੀ ਰੂਲਿੰਗ ਪਾਰਟੀ ਆ, ਪਹਿਲਾਂ ਰਾਜ ਕਰ ਰਹੀ ਆ ਦੇਸ਼ ਦੇ ਵਿੱਚ, ਉਹ ਬਹੁਤ ਖਤਰਨਾਕ ਆ। ਮਤਲਬ ਜਿਹੜਾ ਫਸਟ ਪ੍ਰਾਇਓਰਟੀ ਲੋਕਾਂ ਵਾਸਤੇ ਵੀ ਜੇ ਮੈਂ ਥੋੜ੍ਹਾ ਹੋਰ ਡੀਪਲੀ ਜਾਵਾਂ, ਜਿਹੜੀਆਂ ਚੀਜ਼ਾਂ ਸਾਡੇ ਗੁਆਂਢੀ ਮੁਲਕ ਚਾਈਨਾ ਜਾਂ ਅਮਰੀਕਾ ਜਾਂ ਪਾਕਿਸਤਾਨ ਉਹ ਚਾਹੁੰਦੇ ਹੁੰਦੇ ਸੀ ਵੀ ਇੰਡੀਆ ਦੇ ਚਾਰੇ ਪਾਸੇ ਜਿੰਨੇ ਕੰਟਰੀ ਨੇ, ਚਾਹੇ ਭੂਟਾਨ ਹੋਵੇ, ਚਾਹੇ ਨੇਪਾਲ ਹੋਵੇ, ਚਾਹੇ ਮਿਆਂਮਾਰ ਹੋਵੇ, ਜੋ ਵੀ ਆ, ਵੀ ਇਹ ਇੰਡੀਆ ਤੋਂ ਅਲੱਗ ਹੋ ਜਾਣ, ਤੇ ਉਹ ਪਿਛਲੇ 60 ਤੋਂ 70 ਸਾਲਾਂ 'ਚ ਐਫਰਟ ਚੱਲ ਰਹੀ ਸੀ ਉਹਨਾਂ ਦੀ ਵੀ ਸਾਡੇ ਨਾਲ ਕਿਵੇਂ ਹੋਣ, ਤੇ ਆਪਣੀ ਸੈਂਟਰ ਦੀ ਸਰਕਾਰ ਨੇ ਉਹ ਪਰੋਸ ਕੇ ਦੇਤਾ। ਅੱਜ ਜੇ ਤੁਸੀਂ ਦੇਖੋਗੇ ਇੰਡੀਆ ਦੇ ਆਸੇ-ਪਾਸੇ ਲਗਭਗ 7 ਤੋਂ 8 ਕੰਟਰੀ, ਨੇਪਾਲ ਬਾਰੇ ਤੁਸੀਂ ਸੋਚ ਵੀ ਨਹੀਂ ਸੀ ਸਕਦੇ। ਨੇਪਾਲ ਨੂੰ ਤਾਂ ਆਪਾਂ ਆਪਣਾ ਹਿੰਦੂ ਕੰਟਰੀ ਕਹਿੰਦੇ ਹੁੰਦੇ ਸੀ, ਆਪਦਾ ਪਾਰਟ ਕਹਿੰਦੇ ਹੁੰਦੇ ਸੀ, ਅੱਜ ਉਹ ਵੀ ਤੁਹਾਡੇ ਤੋਂ ਅਲੱਗ ਹੋ ਗਿਆ, ਭੂਟਾਨ ਵੀ ਅਲੱਗ ਹੋ ਗਿਆ, ਮਿਆਂਮਾਰ ਅਲੱਗ ਹੋ ਗਿਆ, ਬੰਗਲਾਦੇਸ਼ ਤੇ ਸ਼੍ਰੀਲੰਕਾ ਦੀ ਅਗਲੀ ਤਿਆਰੀ ਆ। ਤਾਂ ਜਿਹੜੀ ਸੈਂਟਰ ਗਵਰਨਮੈਂਟ ਆ, ਜੇ ਤੁਸੀਂ ਡੀਪਲੀ ਜਾਓਗੇ, ਕੱਲੀ ਸ਼ੋਸ਼ੇਬਾਜ਼ੀ, ਕੱਲਾ ਹਵਾ ਦੇ ਵਿੱਚ ਇੱਕ ਉਹ ਇਹਨਾਂ ਨੇ ਗੁਬਾਰਾ ਜਿਹਾ ਬਣਾਤਾ, ਵਿੱਚੋਂ ਕੁਝ ਨਹੀਂ ਗਾ। ਇਹਦੇ ਰਿਜ਼ਲਟ ਨੇ ਜਿਹੜੇ ਆਉਣ ਵਾਲੇ 2, 3 ਜਾਂ 4 ਸਾਲਾਂ ਦੇ ਵਿੱਚ ਦੇਸ਼ ਨੂੰ ਭੁਗਤਣੇ ਪੈਣਗੇ, ਬਹੁਤ ਨੈਗੇਟਿਵ ਹੋਣਗੇ, ਤਾਂ ਇਹਨੂੰ ਠੋਕਣਾ ਬਹੁਤ ਜ਼ਰੂਰੀ ਆ।
MLA ਸਾਹਿਬ, ਇਹ ਤੇ ਹੋ ਗਈ ਸੈਂਟਰ ਦੀ ਗੱਲ, ਲੇਕਿਨ ਪੰਜਾਬ ਦੇ ਵਿੱਚ ਅਲਾਈਅੰਸ ਕਿੱਦਾਂ ਦਾ ਰਹੂਗਾ? ਕਿਉਂਕਿ ਕੱਲ ਵੀ ਸਾਧੂ ਸਿੰਘ ਧਰਮਸੋਤ ਨੂੰ ਈਡੀ ਫੜਦੀ ਨਜ਼ਰ ਆਈ ਹੈ। ਪੰਜਾਬ ਦੇ ਵਿੱਚ ਤੁਹਾਡੀ ਸਰਕਾਰ ਤਾਂ ਹੀ ਬਣੀ ਕਿ ਜਿਨ੍ਹਾਂ ਨੇ ਲੁੱਟਿਆ ਉਹਨਾਂ ਤੋਂ ਉਗਰਾਹੀ ਵੀ ਕਰਾਂਗੇ ਤੇ ਉਹਨਾਂ ਨੂੰ ਸਜ਼ਾ ਵੀ ਦਵਾਵਾਂਗੇ। ਹੁਣ Congress ਦੇ ਲੀਡਰਾਂ ਦੇ ਉੱਪਰ ਵੱਡੇ ਐਲੀਗੇਸ਼ਨ ਲੱਗਦੇ ਨਜ਼ਰ ਆ ਰਹੇ ਨੇ ਔਰ ਉਹਨਾਂ ਨਾਲ ਹੀ ਤੁਸੀਂ ਅਲਾਈਅੰਸ ਕਰੋਗੇ ਤਾਂ ਅਲਾਈਅੰਸ ਕਿੱਦਾਂ ਚੱਲ ਪਾਊਗਾ? ਲੋਕੀ ਤੇ ਇਹ ਕਹਿਣਗੇ ਨਾ ਵੀ ਕਿਤੇ ਨਾ ਕਿਤੇ ਜਿਨ੍ਹਾਂ ਦੇ ਉੱਪਰ ਭ੍ਰਸ਼ਟਾਚਾਰ ਦੇ ਐਲੀਗੇਸ਼ਨ ਸੀ ਉਹਨਾਂ ਨਾਲ ਹੀ ਸਮਝੌਤਾ ਕਰਕੇ ਬਹਿ ਗਏ, ਹੁਣ ਕਾਰਵਾਈਆਂ ਨਹੀਂ ਹੋਣੀਆਂ।
ਨਹੀਂ, ਪਹਿਲੀ ਗੱਲ ਤਾਂ ਇਹ ਆ ਵੀ ਜਿਨ੍ਹਾਂ ਨੇ ਗੜਬੜ ਕੀਤੀ ਆ, ਜਿਨ੍ਹਾਂ ਨੇ ਪੈਸੇ ਖਾਧੇ ਆ, ਉਹ ਚਾਹੇ ਸਾਡਾ ਆਪਦੀ ਪਾਰਟੀ ਦਾ ਹੋਵੇ, ਚਾਹੇ ਜਿਹਦਾ ਮਰਜ਼ੀ ਹੋਵੇ, ਉਹਦੇ ਵਾਸਤੇ ਤਾਂ ਸਾਡੀ 1% ਵੀ ਕੋਈ ਸਿੰਪਥੀ ਨਹੀਂ ਗੀ। ਉਹ ਤਾਂ ਅੰਦਰ ਜਾਣਗੇ ਜਾਣਗੇ ਨਾ, ਚਾਹੇ ਕੋਈ ਵਿਜੀਲੈਂਸ ਭੇਜੇ ਤਾਂ ਜਿਨ੍ਹਾਂ ਨੂੰ ਵਿਜੀਲੈਂਸ ਕਰਦੀ ਆ ਈਡੀ ਵੀ ਉਹੀ ਚੱਕ ਲੈਂਦੀ ਆ, ਉਦੋਂ ਬਾਅਦ ਈਡੀ ਵਾਲੇ ਲੈ ਜਾਂਦੇ ਨੇ। ਤੇ ਇਹ ਮਤਲਬ ਕਰਪਸ਼ਨ ਦੇ ਅਗੇਂਸਟ ਤਾਂ ਕੋਈ ਟੋਲਰੈਂਸ ਹੈ ਨਹੀਂਗਾ। ਜਿਹੜੀਆਂ ਉਦੋਂ ਅਲਾਈਅੰਸ ਵਾਲੀਆਂ ਨੇ, ਉਹ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜੀ ਵੱਡੀ ਜਮਾਤ ਹੈ, ਸਮ ਟਾਈਮ ਕਈ ਵਾਰ ਦੋ ਚੰਗੇ ਬੰਦੇ ਹੁੰਦੇ ਆ, ਵਿੱਚੋਂ ਚੰਗਾ ਸਿਲੈਕਟ ਕਰਨਾ ਪੈਂਦਾ। ਕਈ ਵਾਰ ਮਾੜੇ, ਇੱਕ ਮਾੜਾ ਇੰਨਾ ਮਾੜਾ ਹੁੰਦਾ, ਆਪਾਂ ਨੂੰ ਇਹ ਹੁੰਦਾ ਵੀ ਪਹਿਲਾਂ ਇਹਨੂੰ ਵੱਡੇ ਮਾੜੇ ਨੂੰ ਰੋਕੋ, ਬਾਕੀਆਂ ਦਾ ਦੇਖ ਲਾਂਗੇ। ਤਾਂ ਨਹੀਂ, ਉਹ ਤੁਹਾਡੀ ਗੱਲ ਆ, ਮੈਂ ਤਾਂ ਨਹੀਂ ਕਿਹਾ, ਬਟ ਇਹ ਆ ਵੀ ਇੱਕ ਵਾਰ ਬੀਜੇਪੀ ਨੂੰ ਰੋਕਣਾ ਬਹੁਤ ਜ਼ਰੂਰੀ ਆ।
ਯਾਨੀ ਛੋਟੇ ਮਾੜੇ ਨੂੰ ਬਾਅਦ ਚ ਵੇਖ ਲਾਂਗੇ। ਅੱਛਾ, ਇਹ ਇੱਕ ਹੋਰ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਕਹਿੰਦੇ ਸਰਕਾਰ ਨੇ ਤਿਆਰੀ ਖਿੱਚਤੀ ਹੈ, ਛੇਤੀ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ।
ਨਹੀਂ, ਅਜੇ ਤਾਂ ਸਾਡੀ ਜਿਹੜੀ ਫਸਟ ਲੈਟਰ ਗਈ ਆ ਗਵਰਨਮੈਂਟ ਦੀ ਸਾਈਡ ਤੋਂ ਬੀਡੀਪੀਓਜ਼ ਨੂੰ, ਉਹਦੇ ਵਿੱਚ ਤਾਂ ਜਸਟ ਅਸੀਂ ਇਹ ਪੁੱਛਿਆ ਏ ਵੀ ਜਿਹੜੇ ਤੁਹਾਡੇ ਜਿਹੜੇ ਪਹਿਲੇ ਮਤੇ ਸੀਗੇ ਉਹ ਕਿਸ ਡੇਟ ਨੂੰ ਪਏ ਸੀਗੇ। ਮਤਲਬ ਅਜੇ ਤਾਂ ਅਸੀਂ ਪੂਰੀ ਉਹਨਾਂ ਤੋਂ ਮੰਗਿਆ, ਪੁੱਛਿਆ ਵੀ ਕਦੋਂ ਤੋਂ ਪ੍ਰੋਸੈਸ ਸਟਾਰਟ ਹੋਇਆ ਸੀ, ਕਦੋਂ ਤੋਂ ਕੀ ਸੀ, ਫਿਰ ਉਹਦੇ ਅਕੋਰਡਿੰਗ ਅਸੀਂ ਫੈਸਲਾ ਹੋਊਗਾ, ਫਿਰ ਉਹ ਫੈਸਲਾ ਕਾਨੂੰਨ ਦੇ ਹਿਸਾਬ ਨਾਲ ਜਿਵੇਂ ਵੀ ਹੋਊਗਾ ਮੈਰਿਟ 'ਤੇ ਉਹ ਬਾਅਦ 'ਚ ਹੋਊਗਾ। ਫਿਲਹਾਲ ਤਾਂ ਅਸੀਂ ਇਕੱਲੀ ਜਾਣਕਾਰੀ ਮੰਗੀ ਆ ਸਰਕਾਰ ਨੇ ਵੀ ਤੁਹਾਡਾ ਭਾਈ ਜਿਹੜਾ ਫਸਟ ਮਤਾ ਕਦੋਂ ਸ਼ੁਰੂ ਹੋਇਆ ਸੀ, ਤਾਂ ਉਹਦੇ 'ਚ ਕੁਛ ਨਾ ਕੁਛ ਹੁੰਦਾ ਹੋਊ ਕਾਨੂੰਨ 'ਚ। ਮੈਨੂੰ ਇੰਨੀ
ਲੇਕਿਨ MLA ਸਾਹਿਬ, ਇਸ ਜਾਣਕਾਰੀ ਦੇ ਆਧਾਰ ਤੇ ਹੀ ਇਹ ਕਹਿਣਾ ਸ਼ੁਰੂ ਕਰਤਾ ਕਿ ਛੇਤੀ ਪੰਚਾਇਤਾਂ ਭੰਗ ਹੋਣਗੀਆਂ ਤੇ ਨਵੀਆਂ ਚੋਣਾਂ ਹੋਣਗੀਆਂ।
ਨਹੀਂ, ਇਹ ਅਜੇ ਕੋਈ ਇੱਦਾਂ ਦਾ ਧਿਆਨ 'ਚ ਨਹੀਂ ਗਾ, ਇੱਦਾਂ ਦਾ ਕੁਛ ਨਹੀਂ ਗਾ। ਮੈਂ ਤੁਹਾਨੂੰ ਦੱਸਿਆ ਜਿਹੜੀ ਸਾਡੀ ਪਹਿਲੀ ਲੈਟਰ ਤਾਂ ਅਜੇ ਤਾਂ ਅਸੀਂ ਸਿਰਫ ਡਿਪਾਰਟਮੈਂਟ ਦੇ ਥਰੂ ਇੱਕ ਇਹੀ ਬੀਡੀਪੀਓ 'ਤੇ ਹੀ ਪੁੱਛੀ ਆ ਵੀ ਜਿਹੜੇ ਸਰਪੰਚਾਂ ਦਾ ਕੰਮ ਕਦੋਂ ਸ਼ੁਰੂ ਹੋਇਆ ਸੀ, ਉਹ ਇੱਕ ਮਤਲਬ ਪ੍ਰੋਸੈਸ ਹੁੰਦਾ ਹੈ, ਅਸੀਂ ਤਾਂ ਉਹਦੇ ਵਿੱਚ ਜਾ ਰਹੇ ਹਾਂ। ਉਸ ਤੋਂ ਬਾਅਦ ਜਿਵੇਂ ਪਹਿਲਾਂ VOTING ਵਾਲਾ, ਵੋਟਰ ਸੂਚੀਆਂ ਵਾਲਾ ਹੋਇਆ, ਉਹ ਚੱਲ ਰਿਹਾ, ਰੂਟੀਨ ਮੁਤਾਬਕ ਚੱਲ ਰਿਹਾ।
ਬਿਲਕੁਲ।
ਦੇਖੋ, ਸਿੱਧੇ ਤੌਰ ਤੇ ਰੂਟੀਨ ਮੁਤਾਬਕ ਚੱਲ ਰਿਹਾ, ਯਾਨੀ ਸਿਆਸਤ ਵੀ ਚੱਲਦੀ ਜਾ ਰਹੀ ਹੈ, ਸਰਕਾਰ ਦੇ ਕੰਮ ਵੀ ਚੱਲਦੇ ਜਾ ਰਹੇ ਨੇ। ਵੇਖਣ ਵਾਲੀ ਗੱਲ ਰਹੇਗੀ ਕਿ ਆ ਕੰਮ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਨਵੀਆਂ ਚੀਜ਼ਾਂ ਵਿਖਾਉਂਦੇ ਨੇ ਔਰ ਸਿਆਸੀ ਅਖਾੜਾ ਜਿਹੜਾ ਇਸ ਵਕਤ ਭਖਿਆ ਨਜ਼ਰ ਆ ਰਿਹਾ, ਉਹ ਆਉਣ ਵਾਲੇ ਦਿਨਾਂ 'ਚ ਹੋਰ ਕੀ ਨਵੇਂ ਰੰਗ ਵਿਖਾਊਗਾ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, ਚੰਡੀਗੜ੍ਹ।